ਨੌਵੇਂ ਪਾਤਸ਼ਾਹੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵਾਂ ਸ਼ਹੀਦੀ ਸਮਾਗਮ ਦਾ ਦੌਰ ਜਾਰੀ ਹੈ। ਉਸੇ ਸਮਾਗਮ ਨੂੰ ਲੈ ਕੇ ਵੱਖ-ਵੱਖ ਸ਼ਹਿਰਾਂ ਵਿੱਚ ਨਗਰ ਕੀਰਤਨ ਕੱਢ ਕੇ ਅਨੰਦਪੁਰ ਸਾਹਿਬ ਪਹੁੰਚਾਇਆ ਜਾ ਰਿਹਾ ਹੈ। ਇਸੀ ਦੇ ਤਹਿਤ ਹੀ ਪਟਿਆਲਾ ਤੋਂ ਚੱਲਿਆ ਹੋਇਆ ਨਗਰ ਕੀਰਤਨ ਅੱਜ ਰਾਜਪੁਰਾ ਵਿਖੇ ਪਹੁੰਚਿਆ, ਜਿੱਥੇ ਕਿ ਰਾਜਪੁਰਾ ਦੀ ਸੰਗਤ ਨਤਮਸਤਕ ਹੋਈ ਅਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲਿੱਤਾ। ਇਸ ਮੌਕੇ ਤੇ SHO city Sardar Gursewak Singh Sidhu, traffic incharge Gurbachan Singh ਵੱਲੋਂ ਵੀ ਇਸ ਸ਼ਹੀਦੀ ਸਮਾਗਮ ਨਗਰ ਕੀਰਤਨ ਦਾ ਇੱਥੇ ਪਹੁੰਚਣ ਤੇ ਸਵਾਗਤ ਕੀਤਾ ਗਿਆ ਅਤੇ ਸੰਗਤਾਂ ਦੇ ਲਈ ਲੰਗਰ ਦਾ ਵੀ ਇੰਤਜ਼ਾਮ ਕੀਤਾ ਗਿਆ। ਇਸ ਮੌਕੇ ਤੇ ਕੇਂਦਰੀ ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਅਮਰਿੰਦਰ ਸਿੰਘ ਕੰਗ, ਬਰਜਿੰਦਰ ਸਿੰਘ ਪਰਵਾਨਾ, ਗੁਰਪ੍ਰੀਤ ਸਿੰਘ ਤੇ ਹੋਰ ਰਾਜਪੁਰਾ ਦੀ ਸੰਗਤ ਹਾਜ਼ਰ ਰਹੀ ਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਨਗਰ ਕੀਰਤਨ ਧੂਬਰੀ ਸਾਹਿਬ ਅਸਾਮ ਤੋਂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਅਤੇ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ 350 ਸਾਲਾ ਗੁਰਿਆਈ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਚੱਲਿਆ ਸੀ, ਉਹ ਅੱਜ ਰਾਜਪੁਰਾ ਸ਼ਹਿਰ ਵਿਖੇ ਪਹੁੰਚਿਆ ਤੇ ਉਸ ਦੇ ਲਈ ਸਾਰੇ ਰਾਜਪੁਰੇ ਦੇ ਸਾਰੇ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਕ ਤੇ ਸੰਗਤ ਤੇ ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ, ਧਮੌਲੀ ਸਾਹਿਬ, ਸਾਡੇ ਬਹੁਤ ਹੀ ਰਾਜਪੁਰਾ ਸਤਿਕਾਰਯੋਗ ਦਮਦਮੀ ਟਕਸਾਲ ਦੇ ਮੁਖੀ ਪਰਵਾਨਾ ਜੀ ਅਤੇ ਹੋਰ ਸ਼ਹਿਰ ਦੇ ਮੋਹਤਬਰ ਬੰਦੇ, ਧਾਰਮਿਕ ਬੰਦੇ ਸਾਰੇ ਅੱਜ ਇੱਥੇ ਇਕੱਠੇ ਹੋਏ ਆ ਤੇ ਨਗਰ ਕੀਰਤਨ ਦਾ ਜਿਹੜਾ ਸਵਾਗਤ ਆ ਉਹ ਕਰ ਰਹੀ ਆ ਸੰਗਤ। ਤੇ ਬਹੁਤ ਹੀ ਇਸ ਜਿਹੜਾ ਨਗਰ ਕੀਰਤਨ ਹੈ, ਇਹ ਸ਼ਾਮ ਨੂੰ ਜਿਹੜਾ ਗੁਰਦੁਆਰਾ ਅੰਬ ਸਾਹਿਬ ਵਿਖੇ ਠਹਿਰੇਗਾ ਤੇ ਉਸ ਤੋਂ ਉਪਰੰਤ ਇਹ ਨਗਰ ਕੀਰਤਨ ਅਨੰਦਪੁਰ ਸਾਹਿਬ ਵਿਖੇ ਜਾ ਕੇ ਸਮਾਪਤ ਹੋਏਗਾ।
ਕੀ ਕਹਿਣਾ ਚਾਹੋਗੇ?
ਅਸੀਂ ਇਸ ਬਾਰੇ ਹੀ ਸੰਗਤ ਨੂੰ, ਸਾਰੇ ਕਾਈ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਐਡੀ ਵੱਡੀ ਸ਼ਹਾਦਤ ਦਿੱਤੀ ਹੈ, ਉਹ ਸ਼ਹਾਦਤ ਤੇ ਵੀ ਸਾਨੂੰ ਸਾਰਿਆਂ ਨੂੰ ਜਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਜਿਹੜਾ ਚੱਲਣਾ ਚਾਹੀਦਾ ਹੈ। ਜ਼ੁਲਮ ਦੇ ਖਿਲਾਫ ਜੋ ਉਹਨਾਂ ਨੇ ਸ਼ਹੀਦੀ ਦਿੱਤੀ, ਉਸ ਤੇ ਸਾਨੂੰ ਵੀ ਸਾਰਿਆਂ ਨੂੰ ਉਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ, ਪਹਿਰਾ ਦੇਣਾ ਚਾਹੀਦਾ ਹੈ ਤੇ ਹਰ ਧਰਮ ਦੇ ਜਿਸ ਵਾਸਤੇ ਉਹਨਾਂ ਨੇ ਕੁਰਬਾਨੀ ਦਿੱਤੀ, ਉਹ ਸਾਰੇ ਧਰਮਾਂ ਦਾ ਜੋ ਸਾਰਿਆਂ ਨੂੰ ਸਤਿਕਾਰ ਕਰਨਾ ਚਾਹੀਦਾ ਹੈ। ਇਹ ਜਿਹੜਾ ਅੱਜ ਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਉਣ ਦਾ ਤਾਂ ਹੀ ਫਾਇਦਾ ਜੇ ਅਸੀਂ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਸਾਰੀ। ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਸੋ ਅੱਜ ਜਿਹੜਾ ਨਗਰ ਕੀਰਤਨ ਅਸਾਮ ਤੋਂ ਗੁਰਦੁਆਰਾ ਧੋਬੜੀ ਸਾਹਿਬ ਤੋਂ ਜਿਹੜਾ ਚੱਲਿਆ ਹੋਇਆ ਜੀ, ਅੱਜ ਸਾਡੇ ਰਾਜਪੁਰਾ ਦੀ ਧਰਤੀ ਤੇ ਪਟਿਆਲੇ ਤੋਂ ਦੂਖਨਿਵਾਰਨ ਸਾਹਿਬ ਤੋਂ ਹੁੰਦਾ ਹੋਇਆ ਰਾਜਪੁਰੇ ਪਹੁੰਚਿਆ। ਔਰ ਸਾਨੂੰ ਬੜਾ ਮਾਣ ਹੈ, ਇਸ ਇਲਾਕੇ ਨੂੰ ਬੜਾ ਮਾਣ ਹੈ, ਕਿਉਂਕਿ ਇਹ ਜਿਹੜਾ ਇਲਾਕਾ ਹੈ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਚਰਨ ਛੋਹ ਇਲਾਕਾ ਜਿਵੇਂ ਕਹਿ ਸਕਦੇ ਹਾਂ। ਜਦੋਂ ਪਟਿਆਲੇ ਤੋਂ ਅਸੀਂ ਘੁੰਮਦੇ ਹਾਂ, ਸਾਡੇ ਬਹੁਤ ਪਿੰਡ ਨੇ, ਲਗਭਗ 38-39 ਸਥਾਨ ਨੇ ਜਿਹੜੇ ਲਗਭਗ 20-30 ਕਿਲੋਮੀਟਰ ਦੇ ਵਿੱਚ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਦਰਸ਼ਨ ਦੀਦਾਰ ਕਰਦੇ ਹਾਂ। ਸੋ ਸਾਡੇ ਇਲਾਕੇ ਦਾ ਇਹ ਮੁੱਢਲਾ ਫਰਜ਼ ਹੈ। ਸੋ ਗੁਰਦੁਆਰਾ, ਕੇਂਦਰੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਤੋਂ ਪ੍ਰਧਾਨ ਕੰਗ ਸਾਹਿਬ ਦਾ ਹੁਕਮ ਜਿਹੜਾ ਹੈ, ਕਿਉਂਕਿ ਕੋਈ ਵੀ ਨਗਰ ਕੀਰਤਨ ਆਉਂਦਾ ਹੈ, ਕੋਈ ਵੀ ਸ਼ਹਿਰ ਦੇ ਵਿੱਚ ਕੋਈ ਸੱਦਾ ਪੱਤਰ ਜਾਣਾ ਹੈ, ਕੋਈ ਵੀ ਮੀਟਿੰਗ, ਉਹ ਸਾਰਾ ਜਿਹੜਾ ਕੇਂਦਰੀ ਗੁਰਦੁਆਰਾ ਸਿੰਘ ਸਭਾ ਤੋਂ ਚਿੱਠੀਆਂ ਨਿਕਲਦੀਆਂ ਨੇ। ਸੋ ਇਹਨਾਂ ਦਾ ਹੁਕਮ ਹੋਇਆ ਸੀਗਾ, ਚਿੱਠੀਆਂ ਗੁਰਦੁਆਰਿਆਂ 'ਚ ਕੱਢ ਦਿੱਤੀਆਂ ਗਈਆਂ ਸੀ ਤੇ ਅੱਜ ਅਲੱਗ-ਅਲੱਗ ਜਗ੍ਹਾ ਤੇ ਜਿਵੇਂ ਮੈਂ ਦੇਖਦਾ ਵੀ ਹਰ ਇੱਕ ਬੰਦਾ ਰਾਜਨੀਤਿਕ ਹੈ, ਸਮਾਜਿਕ ਹੈ, ਧਾਰਮਿਕ ਹੈ, ਧੂਰੀ ਸਾਹਿਬ ਨੇ ਬਹੁਤ ਵੱਡਾ ਪ੍ਰਬੰਧ ਜਿਹੜਾ ਹੈ ਟਾਹਲੀ ਵਾਲੇ ਚੌਂਕ ਤੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੇ ਨਾਲ ਸਹਿਯੋਗ ਦੇ ਨਾਲ ਜਿਹੜਾ ਇਹ ਬਹੁਤ ਵੱਡਾ ਪ੍ਰਬੰਧ ਜਿਹੜਾ ਅੱਜ ਸੰਗਤ ਨੂੰ ਲੰਗਰ ਪਾਣੀ ਵਾਸਤੇ ਜਿਹੜਾ ਕੀਤਾ ਹੈ। ਸੋ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦਾ ਪ੍ਰੋਗਰਾਮ ਨਹੀਂ, ਇਹ ਉਸ ਸ਼ਹਾਦਤ ਨੂੰ ਸਿਜਦਾ ਕਰ ਰਹੇ ਹਾਂ, ਉਸ ਕੁਰਬਾਨੀ ਨੂੰ ਸਿਜਦਾ ਕਰ ਰਹੇ ਹਾਂ। ਜਿਵੇਂ ਇੱਕ ਸ਼ਾਇਰ ਨੇ ਕਿਹਾ, ਕਹਿੰਦਾ, "अगर तेरी जोत इस दुनिया में आई ना होती, तो जुल्म व जबर की सफाई ना होती। झूल जाता झंडा हर तरफ इस्लाम का, हर जुबान पे होता कलमा इल्हाम का।" ਕਹਿੰਦਾ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ, ਹਿੰਦ ਦੀ ਚਾਦਰ ਐਵੇਂ ਨਹੀਂ ਕਿਹਾ ਗਿਆ, ਕਿਉਂਕਿ ਉਸ ਸਮੇਂ ਔਰੰਗਜ਼ੇਬ ਧੱਕੇ ਨਾਲ ਮੁਸਲਮਾਨ ਬਣਾ ਰਿਹਾ ਸੀ ਤੇ ਗੁਰੂ ਸਾਹਿਬ ਨੇ ਧੱਕੇ ਨਾਲ ਨਾ ਜਨੇਊ ਪਾਇਆ, ਤੇ ਨਾ ਧੱਕੇ ਨਾਲ ਜਨੇਊ ਨੂੰ ਲਾਹਣ ਦਿੱਤਾ। ਤੇ ਉਸ ਸਮੇਂ ਜਿਹੜਾ ਔਰੰਗਜ਼ੇਬ ਕਹਿੰਦਾ ਧੱਕੇ ਨਾਲ ਵੀ ਬਿਸਮਿੱਲਾਹ ਰਹਿਮਾਨ ਰਹੀਮ, ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲ ਅੱਲਾਹ, ਲਾ ਇਲਾਹਾ ਇল্ਲਾল্ਲਾਹ, ਵੀ ਆਹ ਕਲਮਾ ਪੜ੍ਹੋ। ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ ਧੱਕੇ ਨਾਲ ਕਲਮਾ ਨਹੀਂ ਪੜ੍ਹਾ ਸਕਦੇ। ਕਹਿੰਦੇ झूल जाता झंडा हर तरफ इस्लाम का, हर जुबां पे होता कलमा इल्हाम का, अगर गुरों ने बाणी गाई ना होती तो वेदों की कानों में सुनाई ना होती। ਅੱਜ ਜੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਇਹ ਕੁਰਬਾਨੀ ਨਾ ਹੁੰਦੀ, ਜਿਹੜੇ ਆਪਾਂ ਵੇਦ ਪੜ੍ਹਦੇ ਹਾਂ, ਅਸਤਕਿ ਸਮੰਗ ਸਿਆਲ ਖਜਲੰਗ ਸਿੰਧੂ ਪ੍ਰਾਤੇ ਸੂ ਤਰਵਰ ਸਾਖਾ ਲੇਖਨੀ ਪੱਤੰਗ ਗੁਰਵਿੰਗ ਲੇਖਨੀ ਗ੍ਰਿਤਵਾ ਸਾਰਦਾ ਸਰਵਕਾਰਨ ਧਰਤੀ ਤਵ ਗੁਨਾਨਾ ਈਸ ਪਾਰੰਗ ਨ ਜਾਤੇ। ਇਹ ਵੇਦ ਪੜ੍ਹੇ ਤਾਂ ਜਾਂਦੇ ਨੇ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਕੁਰਬਾਨੀ ਕੀਤੀ। ਮੈਂ ਅੱਜ ਉਹਨਾਂ ਭਰਾਵਾਂ ਨੂੰ, ਦੇਖੋ, ਅੱਜ ਹਿੰਦੂ ਸਿੱਖ ਦਾ ਰੌਲਾ ਪਾਉਣ ਵਾਲੇ, ਹਿੰਦੂ ਮੁਸਲਮਾਨਾਂ ਦਾ ਰੌਲਾ ਪਾਉਣ ਵਾਲੇ ਸਮਾਜ 'ਚ ਬਹੁਤ ਨੇ, ਪਰ ਜਿਹੜੇ ਵਾਕਈ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਦਰਦ ਰੱਖਦੇ ਨੇ, ਅੱਜ ਵੀ ਬੰਗਲਾ ਸਾਹਿਬ ਦੀ ਧਰਤੀ ਤੇ ਜਾ ਕੇ, ਚਾਂਦਨੀ ਚੌਕ ਜਾ ਕੇ ਵੇਖ ਲਿਓ, ਰਾਤ ਨੂੰ 12 ਵਜੇ ਤੋਂ ਬਾਅਦ ਤੁਹਾਨੂੰ 90% ਉੱਤੇ ਹਿੰਦੂ ਪਰਿਵਾਰ ਮਿਲਣਗੇ ਮੱਥਾ ਟੇਕਦੇ, 90%। ਸੋ ਇਹ ਭਾਵਨਾ ਜਿਹੜੀ ਆ, ਜਿਨ੍ਹਾਂ ਨੇ ਨਹੀਂ ਭੁੱਲੀ, ਉਹ ਅੱਜ ਵੀ ਚੇਤੇ ਰੱਖਦੇ ਨੇ। ਸੋ ਅਸੀਂ ਅਰਦਾਸ ਕਰਦੇ ਹਾਂ, ਇਹੀ ਪਿਆਰ, ਇਹੀ ਭਾਈਚਾਰਾ, ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਕੀਤਾ ਇਸ ਭਾਈਚਾਰੇ ਵਾਸਤੇ, ਹੱਥ ਫੜਿਆ, ਉਸੇ ਤਰ੍ਹਾਂ ਸਾਡੇ ਭਰਾਵਾਂ ਦਾ ਆਪਸੀ ਪਿਆਰ ਜਿਹੜਾ ਉਹ ਬਣਿਆ ਰਵੇ। ਧਰਮ ਦੇ ਨਾਂ ਤੇ ਜਿਹੜੀਆਂ ਲੜਾਈਆਂ ਨੇ ਉਹ ਖਤਮ ਹੋ ਜਾਣ, ਇਹ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਹਿੰਦ ਦੀ ਚਾਦਰ, ਜਿਨ੍ਹਾਂ ਦਾ 350 ਜਿਹੜਾ ਸ਼ਹੀਦੀ ਦਿਹਾੜਾ ਹੈ, ਪੂਰੇ ਦੁਨੀਆ ਭਰ 'ਚ, ਪੰਜਾਬ 'ਚ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ, ਜਿਨ੍ਹਾਂ ਦੀ ਮਹਾਨ ਸ਼ਹੀਦੀ ਦਿੱਲੀ ਦੇ ਚਾਂਦਨੀ ਚੌਂਕ 'ਚ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦੀ ਹੋਈ ਸੀ, ਜਿਹੜੀ ਇਹ ਹਿੰਦੂ ਕੌਮ ਦੀ ਰੱਖਿਆ ਵਾਸਤੇ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ ਸੀ। ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 9 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਜੀ ਨੂੰ ਇਸ ਮਹਾਨ ਕੁਰਬਾਨੀ ਵਾਸਤੇ ਤੋਰਿਆ ਸੀ। ਅੱਜ ਜਿੱਥੇ ਅਸੀਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉੱਥੇ ਅੱਜ ਮੈਨੂੰ ਖੁਸ਼ੀ ਵੀ ਹੈ, ਅੱਜ ਅਸੀਂ ਸਾਰੇ ਭਾਵੇਂ ਅਲੱਗ-ਅਲੱਗ ਸਮਾਜ ਸੇਵੀ ਸੰਸਥਾਵਾਂ, ਅਲੱਗ-ਅਲੱਗ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਅਲੱਗ-ਅਲੱਗ ਪਾਰਟੀਆਂ, ਸਾਰਿਆਂ ਨੇ ਸਾਂਝੇ ਤੌਰ ਤੇ ਅਸੀਂ ਇੱਥੇ ਟਾਹਲੀ ਵਾਲੇ ਚੌਂਕ 'ਚ ਸਾਡੇ ਪ੍ਰਧਾਨ ਅਮਰਿੰਦਰ ਸਿੰਘ ਜੀ ਕੰਗ ਸਾਹਿਬ, ਪਰਵਾਨਾ ਜੀ, ਅਵਤਾਰ ਸਿੰਘ ਅਪਾਲਪੁਰ, ਵਾਲੀਆ ਸਾਹਿਬ, ਸਾਰੇ ਮਤਲਬ ਕਿ ਕਹਿਣ ਦਾ ਭਾਵ ਸਾਰੇ ਸਾਂਝੇ ਤੌਰ ਤੇ ਅਸੀਂ ਨਗਰ ਕੀਰਤਨ ਦੇ ਸਵਾਗਤ ਵਾਸਤੇ ਇੱਥੇ ਹਾਜ਼ਰ ਹਾਂ। ਤੇ ਅਸੀਂ ਸੰਗਤ ਦੀ ਆਪਣਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਨਗਰ ਕੀਰਤਨ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਆ ਰਿਹਾ ਹੈ, ਅੱਜ ਅਸੀਂ ਸਮੂਹਕ ਤੌਰ ਤੇ, ਸਾਂਝੇ ਤੌਰ ਤੇ ਅਸੀਂ ਸਾਰੇ ਇੱਥੇ ਸਵਾਗਤ ਵਾਸਤੇ ਖੜੇ ਹਾਂ। ਤੇ ਅਸੀਂ ਸਾਰੀ ਸੰਗਤਾਂ ਨੂੰ ਅਪੀਲ ਕਰਾਂਗੇ ਕਿ ਆਪਾਂ ਜਿਹੜੇ ਕੋਈ ਵੀ ਧਰਮ ਦੇ, ਮੈਂ ਤਾਂ ਕਹਿੰਦਾ ਗੁਰੂ ਤੇਗ ਬਹਾਦਰ ਜੀ ਦੇ ਇਕੱਲੇ, ਹੋਰ ਵੀ ਜਿਹੜੇ ਵੀ ਸਮਾਜਿਕ ਜਿਹੜੇ ਕੰਮ ਨੇ, ਆਪਾਂ ਨੂੰ ਸਾਰਿਆਂ ਨੂੰ ਪਾਰਟੀਬਾਜ਼ੀ, ਧਾਰਮਿਕ ਕੰਮਾਂ ਤੋਂ ਉੱਪਰ ਉੱਠ ਕੇ ਸਾਂਝੇ ਤੌਰ ਤੇ ਮਾਨਵਤਾ ਦੇ ਭਲੇ ਵਾਸਤੇ ਕੰਮ ਕਰਨਾ ਚਾਹੀਦਾ।
ਅੱਜ ਨੌਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਸ਼ਹੀਦੀ ਸਮਾਗਮ ਜੋ ਚੱਲ ਰਹੇ ਆ, ਉਹਦੇ ਸੰਬੰਧ ਦੇ ਵਿੱਚ ਅੱਜ ਰਾਜਪੁਰੇ ਤੋਂ ਨਗਰ ਕੀਰਤਨ ਇੱਥੋਂ ਕ੍ਰਾਸ ਕੀਤਾ ਤੇ ਸਾਡੀ ਵੀ ਜਿਹੜੀ ਇੱਥੇ ਸੇਵਾ ਲੱਗੀ ਆ ਤੇ ਕਾਫੀ ਰਸ਼ ਆ ਤੇ ਲਾਅ ਐਂਡ ਆਰਡਰ ਦੇ ਸੰਬੰਧ 'ਚ ਸਾਡੀ ਜਿਹੜੀ ਡਿਊਟੀ ਲੱਗੀ ਆ, ਅਸੀਂ ਬੜੀ ਤਨਦੇਹੀ ਨਾਲ ਤੇ ਮਨ ਭਾਵਨਾ ਦੇ ਨਾਲ ਇਹਨੂੰ ਨਿਭਾ ਰਹੇ ਆ।
ਇਹ ਜਿਹੜਾ ਨਗਰ ਕੀਰਤਨ ਹੈ, ਕਿੱਥੋਂ ਦੀ ਆ ਰਿਹਾ ਤੇ ਕਿੱਥੇ ਤੱਕ ਜਾਊਗਾ?
ਇਹ ਪਿੱਛੋਂ ਪਟਿਆਲੇ ਤੋਂ ਚੱਲਿਆ ਹੋਇਆ ਤੇ ਇਹਨੇ ਅੱਗੇ ਮੋਹਾਲੀ ਜਾਣਾ ਤੇ ਉਸ ਤੋਂ ਬਾਅਦ ਅੱਗੇ ਇਹਨੇ ਅਨੰਦਪੁਰ ਸਾਹਿਬ, ਜਿੱਥੇ ਸ਼ਹੀਦੀ ਸਮਾਗਮ ਚੱਲ ਰਹੇ ਨੇ, ਉੱਥੇ ਪਹੁੰਚਣਾ। ਓਕੇ, ਧੰਨਵਾਦ।
ਹਾਂਜੀ ਸਰ, ਇਹ ਜਿਹੜਾ ਨਗਰ ਕੀਰਤਨ ਨਿਕਲਿਆ ਉਹਦੇ ਵਾਸਤੇ।
ਨਗਰ ਕੀਰਤਨ ਸ੍ਰੀ ਗੁਰੂ ਤੇਗ ਬਹਾਦਰ ਜੀ ਜੀ ਦੇ ਉਹਨਾਂ ਦੇ ਸਮਾਗਮ ਦੌਰਾਨ ਜਿਹੜਾ ਪਟਿਆਲੇ ਤੋਂ ਚੱਲਿਆ ਸੀਗਾ ਜੀ, ਜਿਹੜਾ ਕਿ ਅੱਜ ਰਾਜਪੁਰੇ ਤੋਂ ਵਿੱਚੋਂ ਗੁਜ਼ਰਦੇ ਹੋਏ ਮੋਹਾਲੀ ਵਿਖੇ ਜਾ ਰਿਹਾ ਜੀ। ਤੇ ਜਿਸ ਤੇ ਕਿ ਸਾਡੀ ਜਿਹੜੀ ਟ੍ਰੈਫਿਕ ਪੁਲਿਸ ਹੈ ਰਾਜਪੁਰੇ ਦੀ, ਉਹ ਤੇ ਐਸਐਚਓ ਸਾਹਿਬ ਆ, ਜਿਹੜੀ ਸਾਡੀ ਡਿਊਟੀ ਲੱਗੀ ਸੀ, ਉਸ ਨੂੰ ਅਸੀਂ ਆਪਣੇ ਪੂਰੀ ਤਨਦੇਹੀ ਨਾਲ ਲੱਗ ਕੇ ਜੀ, ਜਿਹੜੇ ਕੋਈ ਜਾਮ ਨਹੀਂ ਲੱਗਣ ਦੇ ਰਹੇ, ਬਿਲਕੁਲ ਉਹਦੇ ਨਾਲ ਕਰਾ ਰਹੇ ਹਾਂ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਉਹਦੇ ਪੱਖ ਸਾਡੀ ਇਹ ਸੇਵਾ ਲੱਗੀ, ਅਸੀਂ ਉਹ ਨਿਭਾ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।